ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਹਾਡੇ ਮੋਹਰੇ ਆਪਾਂ ਨਵਾਂ ਬਲੌਗ ਲੈ ਕੇ ਆ ਗਏ ਆ, ਜਿਹੜਾ ਕਿ ਸਾਡਾ ਹੈਗਾ GERMAN ਤੋਂ ITALY ਦਾ, ਤੇ ਇਹ ਬਲੌਗ ਆਪਾਂ ਤੁਹਾਡੇ ਨਾਲ ਪੂਰਾ ਸ਼ੇਅਰ ਕਰਾਂਗੇ। ਸਾਡੀ ਵਾਰੀ ਆ ਗਈ ਆ ਲੋਡਿੰਗ ਕਰਵਾਉਣ ਦੀ। GERMAN company 'ਚ ਖੜੇ ਆ ਤੇ ਸੋਚਿਆ ਚਲੋ ਇੱਕ ਬਲੌਗ ਬਣਾ ਲੈਂਦੇ ਆ, ਤੁਹਾਡੇ ਨਾਲ ਇਨਫੋਰਮੇਸ਼ਨ ਸ਼ੇਅਰ ਕਰਦੇ ਆ, ਤੁਹਾਨੂੰ ਦਿਖਾਉਨੇ ਆ ਫਿਰ ਸਾਰਾ ਕੁਝ। ਸੋ ਬਣੇ ਰਹੋ ਨਾਲ ਤੇ ਅੱਗੇ ਤੋਂ ਅੱਗੇ ਤੁਹਾਨੂੰ ਆਪਾਂ ਲੋਡਿੰਗ ਅਨਲੋਡਿੰਗ ਦਿਖਾਵਾਂਗੇ ਤੇ ਰਸਤੇ ਵਿੱਚ ਆਉਣ ਵਾਲੀਆਂ ਪਰੇਸ਼ਾਨੀਆਂ, ਸਾਰਾ ਕੁਝ A to Z ਤੁਹਾਨੂੰ ਤੁਹਾਡੇ ਨਾਲ ਆਪਾਂ ਸ਼ੇਅਰ ਕਰਾਂਗੇ। ਓਕੇ, ਬਣੇ ਰਹੋ ਨਾਲ ਤੇ ਦਿਖਾਉਣੇ ਆ ਤੁਹਾਨੂੰ ਆਪਾਂ ਲੋਡਿੰਗ। ਆ ਮੋਹਰੇ ਖੜਾ ਬੰਦਾ ਤੁਹਾਨੂੰ ਦੀਦਾ ਹੀ ਹੋਣਾ, ਇਹ ਕਰਵਾਉਂਗਾ ਗੱਡੀ ਸਾਡੀ ਲੋਡ। ਚੋਬਰ ਕਹਿੰਦਾ ਘੁਮਾ ਕੇ ਲਾ ਦੇ ਗੱਡੀ ਰਿਵਰਸ ਕਰਕੇ। ਉਹ ਵੀ ਮਿੱਤਰੋ, ਟਰਾਲਾ ਆਪਾਂ ਆਪਣਾ ਖੋਲ ਕੇ ਕਰਤਾ ਹੈ ਰੈਡੀ। ਹੁਣ ਅਸੀਂ ਵੇਟ ਕਰਦੇ ਆਂ ਬੰਦੇ ਦੀ। ਲੋ ਮਿੱਤਰੋ, ਲੋਡਿੰਗ ਆਪਣੀ ਹੋ ਗਈ ਆ ਸ਼ੁਰੂ। ਮੀਂਹ ਬਹੁਤ ਜ਼ਿਆਦਾ ਪੈਂਦਾ, ਕੱਪੜੇ ਸਾਰੇ ਗਿੱਲੇ ਹੋ ਗਏ ਆ। ਲੋਡਿੰਗ ਸ਼ੁਰੂ ਹੋ ਗਈ ਆ। ਲੋਡਿੰਗ ਖਤਮ ਹੋਏ ਤੇ ਆਪਾਂ ਇੱਥੋਂ ਚੱਲਾਂਗੇ ਡਾਕੂਮੈਂਟਸ ਲੈ ਕੇ। ਲੋ ਵੀ ਚੋਬਰੋ, ਲੋਡਿੰਗ ਹੋ ਗਈ ਆ ਸਾਡੀ ਡਨ, ਡਾਕੂਮੈਂਟ ਸਾਨੂੰ ਮਿਲ ਗਏ ਆ। ਮੀਂਹ ਬਹੁਤ ਜ਼ਿਆਦਾ ਪੈਂਦਾ ਸੀ, ਇਸ ਕਰਕੇ ਕੱਪੜੇ ਸਾਰੇ ਗਿੱਲੇ ਹੋ ਗਏ ਆ। ਹੁਣ ਆਪਾਂ ਪਹਿਲਾਂ ਕੱਪੜੇ ਚੇਂਜ ਕਰਾਂਗੇ, ਫਿਰ ਕੌਫੀ ਬਣਾ ਕੇ ਤੇ ਫਿਰ ਤੁਰਾਂਗੇ ਅੱਗੇ। ਉਹ ਵੀ ਜੱਟੋ, ਕੌਫੀ ਹੋ ਗਈ ਆਪਣੀ ਤਿਆਰ। ਡਾਕੂਮੈਂਟ ਆਪਾਂ ਕਰਤੇ ਆ ਮੈਨੇਜਰ ਨੂੰ ਸੈਂਡ। ਹੁਣ ਪਾਈਏ ਬੂਟ ਜਰਾਬਾਂ ਤੇ ਵਧੀਆ ਅੱਗੇ ਵੱਲ ਨੂੰ। ਦੇਖਦੇ ਆ ਪਹਿਲਾਂ ਕੌਫੀ ਕਿੱਦਾਂ ਦੀ ਬਣੀ। ਬਾਈ ਮੈਂ ਇੱਕ ਗੱਲ ਕਰਨੀ ਸੀਗੀ, ਮੈਨੂੰ ਯਾਦ ਆ ਗਿਆ ਕਿ ਇੰਸਟਾਗ੍ਰਾਮ ਤੇ ਨਾ ਬੜੇ ਭਰਾ ਮੈਸੇਜ ਕਰਦੇ ਰਹਿੰਦੇ ਆ ਹਨਾ, ਤੇ ਸਾਰਿਆਂ ਦਾ ਆਪਾਂ ਜਵਾਬ ਦੇਈਦਾ ਵੀ ਆ, ਪਰ ਮੋਸਟਲੀ ਕੁਐਸਚਨ ਸਾਰਿਆਂ ਦਾ ਇਹੀ ਹੁੰਦਾ ਕਿ ਆਪਾਂ ਆ ਕੇ ਟਰੱਕ ਕਿੱਦਾਂ ਚਲਾ ਸਕਦੇ, ਕਿੱਦਾਂ ਸਾਨੂੰ ਟਰੱਕ ਮਿਲ ਸਕਦਾ ਹਨਾ। ਤੇ ਉਹ ਮੈਂ ਪਹਿਲਾਂ ਵੀ ਬਾਈ ਆਪਣੀ ਵੀਡੀਓ ਦੇ ਵਿੱਚ ਦੱਸਿਆ ਸੀਗਾ ਕਿ ਤੁਹਾਨੂੰ ਤੁਹਾਡੇ ਕੋਲ ਲਾਇਸੈਂਸ ਹੋਣਾ ਚਾਹੀਦਾ ਆ, ਹੈਵੀ ਲਾਇਸੈਂਸ ਹੋਣਾ ਚਾਹੀਦਾ ਆ। ਇੰਡੀਆ ਦਾ ਵੀ ਚੱਲ ਜਾਂਦਾ ਆ ਤੇ ਜਾਂ ਫਿਰ ਕਿਸੇ ਵੀ ਗਲਫ ਕੰਟਰੀ ਦਾ ਹੈਗਾ ਉਹ ਵੀ ਚੱਲ ਜਾਂਦਾ ਆ। ਉਹ ਲਾਇਸੈਂਸ ਤੁਹਾਡੇ ਕੋਲ ਹੋਣਾ ਚਾਹੀਦਾ ਆ ਤੇ ਤੁਸੀਂ ਆਪਣਾ ਕੋਈ ਵੀ ਵਧੀਆ ਜਿਹਾ ਏਜੰਟ ਲੱਭ ਕੇ ਮਾਈਗ੍ਰੇਸ਼ਨ ਆਪਣੀ ਕਰਵਾ ਸਕਦੇ ਆ ਤੇ ਤੁਹਾਡੀ ਡਾਇਰੈਕਟ ਹੁਣ ਟੀ ਆਰ ਸੀ ਆਉਂਗੀ। ਪਹਿਲਾਂ ਵੀਜ਼ੇ ਲੱਗਦੇ ਹੁੰਦੇ ਸੀਗੇ, ਜਦੋਂ ਆਪਾਂ ਆਏ ਸੀ ਉਦੋਂ ਵੀਜ਼ੇ ਲੱਗਦੇ ਹੁੰਦੇ ਸੀਗੇ, ਪਰ ਹੁਣ ਟੀ ਆਰ ਸੀ ਬਣਦੀ ਆ ਡਾਇਰੈਕਟ, ਠੀਕ ਆ। ਟੀ ਆਰ ਸੀ ਬਣੂਗੀ, ਟੈਕੋ ਤੁਹਾਡਾ ਇੱਥੇ ਆ ਕੇ ਬਣੂਗਾ, ਕੋਡ ਨਾਈਨਟੀ ਫਾਈਵ ਬਣੂਗਾ, ਉਸ ਤੋਂ ਬਾਅਦ ਤੁਸੀਂ ਟਰੱਕ ਚਲਾ ਸਕਦੇ ਹੋ। ਮੋਸਟਲੀ ਕੁਐਸਚਨ ਇਹੀ ਹੁੰਦਾ। ਨਾਲੇ ਮੈਂ ਆਪਣੀ ਇੰਸਟਾਗ੍ਰਾਮ I D ਇੱਧਰ ਤੁਹਾਨੂੰ ਸ਼ੋਅ ਕਰ ਦਿੰਦਾ ਆ, ਤੇ ਜਿੰਨੇ ਵੀ ਕੋਈ ਸਵਾਲ ਕਰਨਾ ਹੁੰਦਾ, ਕੋਈ ਵੀ ਕਿਸੇ ਦੇ ਮਨ 'ਚ ਗੱਲ ਹੁੰਦੀ ਆ Europe ਟਰੱਕਿੰਗ ਲਾਈਫ ਨੂੰ ਲੈ ਕੇ, ਕੁਝ ਵੀ ਹੁੰਦਾ ਆ, ਤੁਸੀਂ ਉਹਦੇ ਉੱਤੇ ਮੈਸੇਜ ਕਰ ਸਕਦੇ ਆ। ਮੇਰੇ ਹਿਸਾਬ ਨਾਲ ਸਾਰਿਆਂ ਨੇ ਇੰਨੀ ਗੱਲ ਜ਼ਰੂਰ ਸੋਚੀ ਹੋਣੀ ਆ ਕਿ ਲੋਡਿੰਗ ਦਿਖਾਉਣ ਦੀ ਗੱਲ ਕੀਤੀ ਸੀਗੀ, ਪਰ ਮੈਂ ਲੋਡਿੰਗ ਪੂਰੀ ਨਹੀਂ ਦਿਖਾਈ। ਉਹ ਇਸ ਕਰਕੇ ਕਿ ਇੱਕ ਤਾਂ ਮੀਂਹ ਬਹੁਤ ਜ਼ਿਆਦਾ ਪੈਂਦਾ ਸੀਗਾ ਤੇ ਦੂਜੇ ਨੰਬਰ ਤੇ ਜਿਹੜਾ ਲੋਡਿੰਗ ਕਰਦਾ ਸੀਗਾ ਉਹਨੇ, ਕੰਪਨੀ ਵਾਲਿਆਂ ਨੇ, ਉਹਨਾਂ ਨੇ ਮੈਨੂੰ ਕਿਹਾ ਕਿ ਮੰਨ ਲਓ ਵਾਈਲ ਲੋਡਿੰਗ ਨਹੀਂ ਤੂੰ ਸ਼ੂਟ ਕਰ ਸਕਦਾ ਹੈਗਾ, ਕਿ ਜੇ ਕਰਨੀ ਆ ਲੋਡਿੰਗ ਫਿਨਿਸ਼ ਹੋਣ ਤੋਂ ਬਾਅਦ ਜਿੱਦਾਂ ਮਰਜ਼ੀ ਸ਼ੂਟ ਕਰ ਲਵੀਂ, ਉਹਦੇ ਵਿੱਚ ਸਾਨੂੰ ਕੋਈ ਦਿੱਕਤ ਨਹੀਂ। ਮਿੱਤਰੋ, ਪਾਰਕਿੰਗ ਦੇ ਵਿੱਚ ਪਹੁੰਚ ਗਏ ਆ ਤੇ ਪਾਰਕਿੰਗ 'ਚ ਜਾ ਕੇ ਹੁਣ ਪਹਿਲਾਂ ਪੇਟ ਪੂਜਾ ਕਰੀਏ ਤੇ ਪੰਤਾਲੀ ਮਿੰਟ ਦੀ ਲਈਏ ਰੈਸਟ। ਫਿਰ ਉਸ ਤੋਂ ਬਾਅਦ ਦੇਖਦੇ ਆ ਸਾਨੂੰ ਕਿੰਨਾ ਟਾਈਮ ਮਿਲਦਾ ਡਰਾਈਵ ਕਰਨ ਨੂੰ ਤੇ ਫਿਰ ਅੱਗੇ ਵਧਾਂਗੇ। ਚੋਬਰੋ, ਟਾਈਮ ਸਾਡਾ ਹੋ ਗਿਆ, ਗੱਡੀ ਕਰੀਏ ਸਟਾਰਟ ਤੇ ਨਿਕਲੀਏ ਆਪਣੀ ਅਗਲੇ ਟਾਸਕ ਵੱਲ ਨੂੰ। ਮਿੱਤਰੋ, ਅੱਜ ਰਸ਼ ਬਹੁਤ ਜ਼ਿਆਦਾ ਆ। ਜਰਮਨ ਦੇ ਵਿੱਚ ਜਦੋਂ ਵੀ ਡਰਾਈਵ ਕਰਨਾ ਹੋਵੇ ਨਾ, ਡਰਾਈਵਰਾਂ ਨੂੰ ਸਭ ਤੋਂ ਜ਼ਿਆਦਾ ਜਿਹੜੀ ਚੀਜ਼ ਤੰਗ ਕਰਨ ਵਾਲੀ ਉਹ ਆਹੀ ਆ। ਇੱਥੇ ਇੰਨਾ ਜ਼ਿਆਦਾ ਰਸ਼ ਹੁੰਦਾ, ਇੰਨਾ ਜ਼ਿਆਦਾ ਰਸ਼ ਹੁੰਦਾ ਕਿ ਤੁਸੀਂ ਆਪਣੀ ਡੈਸਟੀਨੇਸ਼ਨ ਤੇ ਬਿਲਕੁਲ ਟਾਈਮ ਤੇ ਪਹੁੰਚ ਹੀ ਨਹੀਂ ਸਕਦੇ। ਹਨੇਰਾ ਹੋ ਗਿਆ ਆ, ਦੇਖਦੇ ਆ ਪਾਰਕਿੰਗ ਮਿਲਦੀ ਜਾਂ ਨਹੀਂ ਮਿਲਦੀ, ਕਿਉਂਕਿ ਜਰਮਨ ਦੇ ਵਿੱਚ ਪੋਸੀਬਲ ਨਹੀਂ ਹੈਗਾ ਆਹ ਟਾਈਮ ਪਾਰਕਿੰਗ ਮਿਲਣਾ। ਜੇ ਮਿਲ ਗਈ ਤਾਂ ਫਿਰ
Turn slightly right, then immediately turn slightly left.
ਕੋਈ ਜਾਦੂ ਹੀ ਹੋਊਗਾ ਕਿ ਆਹ ਟਾਈਮ ਪਾਰਕਿੰਗ ਮਿਲ ਗਈ ਜਰਮਨ 'ਚ। ਕਦੀ ਕਦੀ ਇਦਾਂ ਦਾ ਟਾਈਮ ਵੀ ਆ ਜਾਂਦਾ ਹੁੰਦਾ। ਅੱਜ ਪਾਰਕਿੰਗ ਸਾਨੂੰ ਮਿਲੀ ਪੂਰੀ ਰੋਡ ਦੇ ਨਾਲ। ਜਰਮਨ ਦੇ ਵਿੱਚ ਪਾਰਕਿੰਗ ਦਾ ਬਹੁਤ ਚੱਕਰ ਪੈਂਦਾ, ਇਸ ਕਰਕੇ ਪਾਰਕਿੰਗ ਸਾਨੂੰ ਕੋਈ ਸੇਫ ਨਹੀਂ ਮਿਲੀ ਹੈਗੀ। ਬਾਕੀ ਰਾਤ ਕੱਢਣੀ ਆ, ਕੱਲ੍ਹ ਨੂੰ ਤਾਂ ਫਿਰ ਵਧੀਆ ਪਾਰਕਿੰਗ ਦੇ ਵਿੱਚ ਚਲੀ ਜਾਣਾ ਆ। ਸੋ ਅੱਜ ਦੀ ਰਾਤ ਇੱਥੇ ਰੁਕਾਂਗੇ। ਸੋ ਕੱਲ੍ਹ ਨੂੰ ਇੱਥੋਂ ਸਵੇਰੇ ਆਪਾਂ ਜਾਵਾਂਗੇ ਇਟਲੀ ਨੂੰ। ਚਲੋ ਦੇਖਦੇ ਆ ਕੀ ਹੁੰਦਾ, ਹੁਣ ਰੋਟੀ ਰੋਟੀ ਖਾਈਏ ਤੇ ਸੋਈਏ, ਸਵੇਰੇ ਉੱਠ ਕੇ ਦੇਖਦੇ ਆ।
ਸਵੇਰ ਹੋ ਗਈ ਆ, ਦਿਨ ਚੜ ਗਿਆ ਆ, ਹੁਣ ਆਪਾਂ ਵੱਧਦੇ ਆ ਅੱਗੇ ਵੱਲ ਨੂੰ। ਜਦੋਂ ਪੂਰਾ ਦਿਨ ਕੰਮ ਕਰਨ ਤੋਂ ਬਾਅਦ ਰਾਤ ਨੂੰ ਸੋਵੋ ਤੇ ਸਵੇਰ ਨੂੰ ਫਿਰ ਉੱਠੋ ਤਾਂ ਸ਼ਕਲ ਐਦਾਂ ਦੀ ਹੋ ਜਾਂਦੀ ਹੈ, ਤੁਹਾਡੇ ਸਾਹਮਣੇ ਹੀ ਆ। ਤੇ ਕੋਈ ਗੱਲ ਨਹੀਂ, ਅੱਗੇ ਪਾਰਕਿੰਗ 'ਚ ਜਾਂਦੇ ਆ, ਸ਼ਕਲਾਂ ਸ਼ੁਕਲਾਂ ਸਵਾਰਦੇ ਆ ਆਪਣੀਆਂ। ਚਲੋ ਚੱਲੀਏ।
ਮਨ ਜਾਣੈ ਮਨ ਕੋਏ। ਪੰਜ ਪਰਵਾਨ ਪੰਜ ਪ੍ਰਧਾਨ, ਪੰਚੇ ਪਾਵਹਿ ਦਰਗਹਿ ਮਾਨ, ਪੰਚੇ ਸੋਹੈ ਦਰ ਰਾਜਾਨ, ਪੰਚਾਂ ਕਾ ਗੁਰ ਏਕ ਧਿਆਨ, ਜੇ ਕੋ ਕਹੈ ਕਰੈ ਵਿਚਾਰ, ਕਰਤੇ ਕੈ ਕਰਣੈ ਨਾਹੀ ਸੁਮਾਰ। ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰਖਿਆ ਜਿਨ ਸੂਤ।
ਬਾਈ ਤੁਸੀਂ ਨਾ ਪਿੱਛੇ ਨੋਟ ਕੀਤਾ ਹੋਣਾ, ਮੈਂ ਜਿਹੜੇ ਬੋਰਡ ਤੋਂ ਲੰਘਦਾ ਸੀਗਾ ਉੱਥੇ ਏ ਤੇ ਆਈ ਲਿਖਿਆ ਸੀਗਾ। ਏ ਜਿਹੜਾ ਕੋਡ ਆ ਇਹ ਆਸਟਰੀਆ ਦਾ ਆ, ਆਈ ਕੋਡ ਜਿਹੜਾ ਆ ਇਹ ਇਟਲੀ ਦਾ ਆ। ਮੇਰੇ ਹਿਸਾਬ ਨਾਲ ਇਹ ਤਾਂ ਚਲੋ ਬਹੁਤ ਜ਼ਿਆਦਾ ਜਾਣਿਆਂ ਨੂੰ ਪਤਾ ਹੋਊਗਾ ਹਨਾ। ਜਦੋਂ ਵੀ ਆਪਾਂ ਜਰਮਨ ਤੋਂ ਇਟਲੀ ਜਾਣਾ ਜਾਂ ਇਟਲੀ ਤੋਂ ਜਰਮਨ ਆਉਣਾ, ਸਾਨੂੰ ਬਾਏ ਸਵਿਟਜ਼ਰਲੈਂਡ ਜਾਂ ਬਾਏ ਆਸਟਰੀਆ ਹੀ ਆਉਣਾ ਪੈਣਾ ਆ, ਕਿਉਂਕਿ ਜਿਹੜਾ ਹੈਗਾ ਰਸਤਾ ਫਰਾਂਸ ਵੱਲ ਦਾ, ਫਰਾਂਸ ਵੱਲ ਦਾ ਰਸਤਾ ਬਹੁਤ ਦੂਰ ਪੈ ਜਾਂਦਾ ਆ। ਪਹਿਲਾਂ ਬੈਲਜੀਅਮ ਆਉਂਦਾ ਆ, ਨੀਦਰਲੈਂਡ ਆਉਂਦਾ ਆ, ਫਿਰ ਜਰਮਨ ਆਉਂਦਾ ਆ, ਇਦਾਂ ਆ। ਇਹ ਤਾਂ ਕਰ ਇੱਕ ਰਸਤਾ ਇਦਾਂ ਦਾ ਹੈਗਾ ਆ ਜਿਹੜਾ ਸਿੱਧਾ ਡਾਇਰੈਕਟ ਫਰਾਂਸ ਤੋਂ ਜਰਮਨ ਦੇ ਨਾਲ ਲੱਗਦਾ ਆ, ਪਰ ਉਹ ਰਸਤਾ ਬਹੁਤ ਛੋਟਾ ਆ। ਕਦੀ ਮੈਂ ਉਧਰ ਦੀ ਗਿਆ ਤੁਹਾਨੂੰ ਦਿਖਾ ਦੂੰਗਾ। ਜਰਮਨ ਦਾ ਬਾਰਡਰ ਜਿਹੜਾ ਜਰਮਨ ਤੋਂ ਆਸਟਰੀਆ ਨਾਲ ਜੁੜਦਾ ਆ। ਇੱਥੇ ਉਦਾਂ ਇੰਨਾ ਰਸ਼ ਹੁੰਦਾ ਨਹੀਂ ਹੈਗਾ, ਪਰ ਪਤਾ ਨਹੀਂ ਕਿਹੜੀ ਗੱਲ ਦਾ ਰਸ਼ ਪਿਆ, ਹੋ ਸਕਦਾ ਕੋਈ ਰੋਡ ਰੂਡ ਬਣਦਾ ਹੋਵੇ ਅੱਗੇ। ਚਲੋ ਦੇ ਅੱਛਾ, ਤੁਹਾਨੂੰ ਨਾ ਇੱਕ ਹੋਰ ਇਨਫੋਰਮੇਸ਼ਨ ਦਈਏ। ਜਿੱਦਾਂ ਸਾਹਮਣੇ ਪੀਲਾ ਜਿਹਾ ਪੋਲ ਆਉਂਦਾ ਆ ਨਾ, ਇਹਦੇ ਉੱਤੇ ਉਹ ਬੋਰਡ ਲੱਗੇ ਆ ਕਿ ਹਾਂ ਸੌ ਦੀ ਸਪੀਡ ਤੇ ਆਪਾਂ ਜਾ ਸਕਦੇ ਆ। ਆਸਟਰੀਆ ਦੇ ਵਿੱਚ ਤੇ ਸਵਿਟਜ਼ਰਲੈਂਡ ਦੇ ਵਿੱਚ ਕੰਟਰੋਲੇ ਹੈਗੇ ਆ, ਜਿਨ੍ਹਾਂ ਨੂੰ ਕੈਨੇਡਾ ਦੇ ਵਿੱਚ ਸਕੇਲ ਕਹਿ ਦਿੰਦੇ ਆ। ਇੱਥੇ ਆਸਟਰੀਆ ਤੇ ਸਵਿਟਜ਼ਰਲੈਂਡ ਦੇ ਵਿੱਚ ਹੈਗੇ ਆ ਉਹ। ਹੁਣ ਹੌਲੀ ਹੌਲੀ ਇਟਲੀ ਦੇ ਵਿੱਚ ਵੀ ਉਹ ਸਟਾਰਟ ਕਰਦੇ ਆ, ਚਲੋ ਉਹ ਬਾਅਦ ਦੀ ਗੱਲ ਆ। ਤੇ ਇਹਦੇ ਉੱਤੇ ਨਾ ਉਹਨਾਂ ਨੇ ਸੱਤ ਪੁਆਇੰਟ ਪੰਜ ਟਨ ਦਾ ਜਿਹੜਾ ਆ ਨਾ ਮਮਨੂ ਲਾ ਦੇਣਾ ਆ। ਆਪਾਂ ਜਦੋਂ ਦੁਬਈ ਵਿੱਚੋਂ ਮੈਂ ਆਇਆ, ਉਹ ਮਮਨੂ ਕਹਿ ਦਿੰਦੇ ਆ, ਮਤਲਬ ਨੋ ਐਂਟਰੀ ਲਾ ਦੇਣੀ ਆ ਕਿ ਆਪਾਂ ਰੋਡ ਦੇ ਉੱਤੇ ਸੱਤ ਪੁਆਇੰਟ ਪੰਜ ਟਨ ਨਹੀਂ ਜਾ ਸਕਦਾ, ਉਹਨੂੰ ਕੰਟਰੋਲੇ ਵਿੱਚ ਦੀ ਨਿਕਲ ਕੇ, ਸਕੇਲ ਵਿੱਚ ਦੀ ਨਿਕਲ ਕੇ ਜਾਣਾ ਪਊਗਾ। ਤੇ ਫਿਰ ਉੱਥੇ ਉਹ ਮੇਨ ਐਕਸਲ ਤੇ ਕਿੰਨਾ weight ਆ, ਟਰਾਲੇ ਦੇ ਕਿਹੜੇ ਕਿਹੜੇ ਐਕਸਲ ਤੇ, ਤਿੰਨਾਂ ਐਕਸਲਾਂ ਤੇ ਕਿੰਨਾ ਕਿੰਨਾ weight ਆ, ਸਾਰਾ A to Z check ਕਰਦੇ ਆ। ਜਿੱਦਾਂ ਆਸਟਰੀਆ ਤੇ ਸਵਿਟਜ਼ਰਲੈਂਡ ਦੇ ਵਿੱਚ ਆਪਾਂ ਦਸ ਪੁਆਇੰਟ ਪੰਜ ਟਨ ਜਿਹੜਾ weight main Excel ਦੇ ਉੱਤੇ ਰੱਖ ਕੇ ਲੈ ਕੇ ਜਾ ਸਕਦੇ ਆ, ਬਾਕੀ ਆਲ ਓਵਰ ਯੂਰਪ ਦੇ ਵਿੱਚ ਗਿਆਰਾਂ ਪੁਆਇੰਟ ਪੰਜ ਟਨ ਆ।
ਵਾਲੀ ਜਿਹੜੀ ਤੁਹਾਨੂੰ ਪਹਾੜੀ ਦੀਂਹਦੀ ਆ, ਇੱਥੇ ਨਾ ਜਦੋਂ ਬਰਫ਼ ਜੰਮੀ ਹੁੰਦੀ ਆ ਨਾ, ਤੇ ਟੂਰਿਸਟ ਆਉਂਦੇ ਆ ਜਾਂ ਕੋਈ ਵੀ ਆਉਂਦੇ ਆ, ਇੱਧਰਲੇ ਲੋਕ ਜਿਹੜੇ ਆ, ਉਹ ਆ ਕੇ ਤਾਂ ਇੱਥੇ ਸਲਾਈਡਿੰਗ ਕਰਦੇ ਆ। ਮਤਲਬ ਬੜੇ ਨਜ਼ਾਰੇ ਲੈਣ ਡੇ ਯਾਰ ਇੱਧਰਲੇ ਲੋਕ, ਤੇ ਸਾਡੇ ਵਰਗਿਆਂ ਦੀ ਜ਼ਿੰਦਗੀ ਤਾਂ ਟਰੱਕ ਚਲਾਉਂਦੇ ਨਿਕਲ ਜਾਂਦੀ ਆ, ਪਰ ਨਜ਼ਾਰਾ ਕੰਮ ਕਰਨ ਦਾ। ਇੱਥੇ ਇਟਲੀ ਪਹੁੰਚ ਗਏ ਆ ਤੇ ਮਸੀਂ ਆਸਟਰੀਆ ਦਾ ਯਾਰ ਸਫ਼ਰ ਪੂਰਾ ਹੋਇਆ। ਬਹੁਤ ਜ਼ਿਆਦਾ ਰਸ਼, ਜਿਹਨੂੰ ਆਪਾਂ ਬਹੁਤ ਜ਼ਿਆਦਾ ਕਹਿ ਦਈਦਾ ਨਾ, ਬਹੁਤ ਹੀ ਜ਼ਿਆਦਾ ਰਸ਼ ਸੀਗਾ ਆਸਟਰੀਆ 'ਚ। ਪਰ ਚਲੋ ਹੁਣ ਇਟਲੀ ਪਹੁੰਚ ਗਏ ਆ। ਲੱਗਦਾ ਇਟਲੀ ਆ ਕੇ ਵੀ ਸਵਾਗਤ ਸਾਡਾ ਰਸ਼ ਨਾਲ ਹੀ ਹੋਇਆ। ਲੋ ਜੀ, ਫੇਰ ਟ੍ਰੈਫਿਕ ਜਾਮ। ਬਸ ਕੋਈ ਇੱਥੇ ਬੈਰੀਅਰ ਨਹੀਂ ਹੈਗਾ, ਕੋਈ ਕੁਛ ਨਹੀਂ, ਸਿੱਧਾ ਰੋਡ ਜਾਂਦਾ ਤੇ ਇਟਲੀ 'ਚ ਵੜ ਗਏ। ਆ ਰਿਹਾ ਇਟਲੀ ਦਾ ਬਾਰਡਰ, ਆ ਦੇਖੋ ਇਟਾਲੀਆ। ਬਸ ਇਟਲੀ ਦੇ ਵਿੱਚ ਆ ਗਏ। ਆ ਮਿਲੀ ਸਾਨੂੰ ਪਾਰਕਿੰਗ ਇਟਲੀ ਦੇ ਵਿੱਚ। ਤੇ ਜਿੱਦਾਂ ਹੁਣ ਮੇਰੀ ਸੰਤਾਲੀ ਘੰਟੇ ਦੀ ਰੈਸਟ ਆ, ਅੱਜ ਆਪਾਂ ਗੱਡੀ ਖੜੀ ਕੀਤੀ ਆ ਤਿੰਨ ਵੱਜ ਕੇ ਪੱਚੀ ਮਿੰਟ ਤੇ, ਤੇ ਕਾਰਡ ਕੱਢ ਲਿਆ ਆ। ਕਾਰਡ ਆਪਾਂ ਪਾਵਾਂਗੇ ਦੋ ਵੱਜ ਕੇ ਪੱਚੀ ਮਿੰਟ ਤੇ, ਤੇ ਸੋਮਵਾਰ ਨੂੰ ਦੁਪਹਿਰ ਨੂੰ ਦੋ ਵੱਜ ਕੇ ਪੱਚੀ ਮਿੰਟ ਤੇ ਆਪਾਂ ਆਪਣੀ ਡਿਊਟੀ ਸ਼ੁਰੂ ਕਰਾਂਗੇ। ਓਕੇ, ਮਿਲਦੇ ਆ ਸੋਮਵਾਰ ਨੂੰ।